ਸਤਿ ਸ਼੍ਰੀ ਅਕਾਲ ਜੀ, Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਅਵਤਾਰ ਸਿੰਘ ਸ਼ੇਰਗਿੱਲ ਪ੍ਰੋਗਰਾਮ ਲੈ ਕੇ ਹਾਜ਼ਰ ਹੈ ਜੀ ਤੁਹਾਡੇ ਮੁੱਦੇ ਸਾਡੀ ਰਾਏ। ਤੇ ਇਸ ਪ੍ਰੋਗਰਾਮ ਵਿੱਚ ਹਰ ਵਾਰ ਦੀ ਤਰ੍ਹਾਂ ਸਾਡਾ ਸਾਥ ਦਿੰਦੇ ਨੇ ਉੱਘੇ ਮਾਹਰ ਡਾਕਟਰ ਅਮਨਪ੍ਰੀਤ ਸਿੰਘ ਬਰਾੜ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਅਵਤਾਰ ਜੀ, ਦਰਸ਼ਕਾਂ ਨੂੰ ਵੀ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਿਲਕੁਲ ਠੀਕ ਹੈ ਅਵਤਾਰ ਜੀ, ਠਾਕ, ਤੁਸੀਂ ਸੁਣਾਓ?
ਬਰਾੜ ਸਾਹਿਬ, ਅੱਜ ਥੋੜਾ ਜਿਹਾ ਪ੍ਰੋਗਰਾਮ ਹਟ ਕੇ, ਅੱਜ ਵਿਸ਼ਵ ਖੁਰਾਕ ਦਿਵਸ ਜਿਹਨੂੰ ਕਹਿੰਦੇ ਆ ਜੀ ਵਰਲਡ ਫੂਡ ਡੇ ਵੀ ਆ। ਜਦੋਂ 1945 ਦੇ ਵਿੱਚ ਵਰਲਡ ਵਾਰ ਸੈਕੰਡ ਖਤਮ ਹੋਈ ਸੀਗੀ ਤੇ ਉਦੋਂ ਭੁੱਖਮਰੀ ਵਾਲੇ ਹਾਲਾਤ ਬਣ ਗਏ ਸੀਗੇ ਤੇ ਹਰੇਕ ਤੱਕ ਇੱਕ ਖਾਣਾ ਪਹੁੰਚੇ, ਹਰੇਕ ਤੱਕ ਖੁਰਾਕ ਪਹੁੰਚੇ, ਉਹਨੂੰ ਲੈ ਕੇ ਯੂਨਾਈਟਿਡ ਨੇਸ਼ਨਸ ਨੇ ਇੱਕ ਐਸਾ ਦਿਨ ਸ਼ੁਰੂ ਕੀਤਾ ਸੀਗਾ ਜਿਹਨੂੰ ਕਹਿੰਦੇ ਆ ਜੀ ਵਿਸ਼ਵ ਖੁਰਾਕ ਦਿਵਸ, ਵਰਲਡ ਫੂਡ ਡੇ। ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਜੀ, ਇਹ ਇੱਕ ਹੈ ਕੀ ਹੈ ਤੇ ਕਿਵੇਂ ਮਨਾਇਆ ਜਾਂਦਾ ਜੀ?
ਗੱਲ ਇਹ ਹੈ ਜੀ, ਦੇਖੋ ਖੁਰਾਕ ਅਸੀਂ ਜੋ ਮਰਜ਼ੀ ਕਹੀਏ, ਠੀਕ ਹੈ ਨਾ ਜੀ, ਪਾਣੀ ਜੀਵਨ ਹੈ, ਅਸੀਂ ਇਹ ਤਾਂ ਕਹਿੰਦੇ ਹਾਂ, ਪਰ ਪਾਣੀ ਇਕੱਲਾ ਨਹੀਂ ਸਾਨੂੰ ਬਚਾ ਸਕਦਾ। ਪਾਣੀ ਤੋਂ ਪੈਦਾ ਹੋਣ ਵਾਲੀ ਖੁਰਾਕ ਜੇ ਅਸੀਂ ਖਾਂਦੇ ਹਾਂ ਤੇ ਤਾਂ ਅਸੀਂ ਬਚਦੇ ਹਾਂ। ਯਾਨੀ ਇਹ ਚੀਜ਼ ਦਾ ਪਿਛੋਕੜ ਜੇ ਤੁਸੀਂ ਦੇਖੋ ਤਾਂ ਅਸਲ ਦੇ ਵਿੱਚ ਜਦੋਂ ਇਹ ਪੁਰਾਣਾ ਸਮਾਂ ਸੀਗਾ, ਉਦੋਂ ਅਸੀਂ ਜੇ ਦੇਖੀਏ ਤੇ ਬੜੇ ਕਾਲ ਪਏ, ਠੀਕ ਹੈ, ਫੈਮਿਨ ਹੋਈਆਂ, ਭਾਰਤ 'ਚ ਵੀ ਹੋਈਆਂ, ਅੰਤਰਰਾਸ਼ਟਰੀ ਲੈਵਲ 'ਤੇ ਬੜੇ ਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਹੋਈਆਂ। ਵਰਲਡ ਵਾਰ ਨੇ ਤਾਂ ਜਿਹੜਾ ਹੈਗਾ ਬ੍ਰਿਟਿਸ਼ਰਸ ਨੂੰ ਇਹ ਸਿਖਾਇਆ ਕਿ ਖਾਣੇ ਦੀ ਸੁਰੱਖਿਆ ਕਰਨੀ ਚਾਹੀਦੀ ਹੈ। ਉਹਨਾਂ ਨੇ ਸਭ ਤੋਂ ਪਹਿਲਾ ਕੰਮ ਜਦੋਂ ਖਤਮ ਹੋਈ ਵਰਲਡ ਵਾਰ, ਉਹਨਾਂ ਨੇ ਜਿੱਥੇ ਜਿੱਥੇ ਉਹਨਾਂ ਦੀਆਂ ਕਲੋਨੀਆਂ ਸੀਗੀਆਂ ਨਾ, ਉੱਥੇ ਉੱਥੇ ਖੇਤੀ ਨੂੰ ਉਤਸ਼ਾਹਿਤ ਕਰਨਾ ਸ਼ੁਰੂ ਕੀਤਾ। ਜੇ ਤੁਸੀਂ ਸਾਡਾ ਵੀ ਪੜ੍ਹੋ ਤੇ ਉਸ ਦੌਰਾਨ ਦੇ ਵਿੱਚ ਬਹੁਤ ਤੋਂ ਲੈ ਕੇ ਜਿਹੜਾ ਸਾਡਾ ਉਹਨਾਂ ਨੇ Punjab ਨੂੰ ਦੇਖਿਆ ਕਿ Punjab ਕਾਫੀ ਫਰਟਾਈਲ ਲੈਂਡ ਹੈਗੀ ਹੈ, ਹੈ ਨਾ ਜੀ, ਜ਼ਰਖੇਜ਼ ਧਰਤੀ ਹੈ, ਉਹਨਾਂ ਨੇ ਇੱਥੇ ਇਰੀਗੇਸ਼ਨ ਸਿਸਟਮ ਦਾ ਕਨਾਲ ਸਿਸਟਮ ਨੂੰ ਸੈਟਅਪ ਕੀਤਾ, ਨਾਲੇ ਹੋਰ ਜਿਹੜੀ ਡਿਵੈਲਪਮੈਂਟ ਲਿਆਂਦੀ ਤਾਂ ਕਿ ਇੱਥੋਂ ਭੋਜਨ ਦੀ ਸੁਰੱਖਿਆ ਕੀਤੀ ਜਾਵੇ। ਇਹ ਕਰਦੇ ਕਰਦੇ ਜੀ ਜਿਵੇਂ ਫਿਰ ਅੰਤਰਰਾਸ਼ਟਰੀ ਜਿਹੜੀਆਂ ਸੰਸਥਾਵਾਂ ਬਣਨੀਆਂ ਸ਼ੁਰੂ ਹੋ ਗਈਆਂ, ਉਹਨਾਂ ਨੇ ਵੀ ਦੇਖਿਆ, ਫਿਰ ਯੂਨਾਈਟਿਡ ਨੇਸ਼ਨ ਦੇ ਵਿੱਚ ਆ ਕੇ ਇਹਨਾਂ ਨੇ 1945 ਦੇ ਵਿੱਚ ਇਹ ਦਿਵਸ ਮਨਾਉਣਾ ਸ਼ੁਰੂ ਕਰਤਾ, ਜਿਹਦੇ ਵਿੱਚ ਸਾਰੀਆਂ ਹੀ ਜਿਹੜੀਆਂ ਆਰਗੇਨਾਈਜੇਸ਼ਨ ਸਾਥ ਦਿੰਦੀਆਂ ਹੈਗੀਆਂ। ਤੇ ਇਹ ਜਿਹੜੀ ਮੈਂਬਰ ਕੰਟਰੀ ਸੀਗੇ ਉਹਨਾਂ ਨੇ ਇਹ ਬਣਾਇਆ ਕਿ ਅਸੀਂ ਇੱਕ ਜਿਹੜਾ ਖੁਰਾਕ ਦਿਵਸ ਬਣਾ ਕੇ ਉਹਦੇ ਨਾਲ ਖੁਰਾਕ ਦੀ ਸੁਰੱਖਿਅਤ ਕੀਤੀ ਜਾਵੇ ਤਾਂ ਕਿ ਕੁੱਲ ਆਬਾਦੀ ਨੂੰ ਖਾਣ ਯੋਗ ਚੀਜ਼ਾਂ ਮਿਲਣ ਅਤੇ ਕੋਈ ਵੀ ਭੁੱਖਮਰੀ ਨਾਲ ਨਾ ਮਰੇ, ਠੀਕ ਹੈ ਨਾ। ਹੁਣ ਤੁਸੀਂ ਜੇ ਲੇਟੈਸਟ ਹੀ ਦੇਖੋ ਤੇ ਜੋ ਗਾਜ਼ਾ 'ਚ ਹੋਇਆ ਹੈਗਾ, ਠੀਕ ਹੈ, ਉੱਥੇ ਭੁੱਖਮਰੀ ਨਾਲ ਕਿਸ ਤਰ੍ਹਾਂ ਲੋਕ ਮਰੇ ਹੈ ਤੇ ਕੀ ਹੈ। ਇਵੇਂ ਪੁਰਾਣੇ ਸਮੇਂ ਦੇ ਵਿੱਚ ਚੱਲੋ ਤੇ ਤੁਹਾਨੂੰ ਪਤਾ ਲੱਗਦਾ ਈਵਨ ਤੱਕ ਹਾਲਾਤ ਸਾਡੇ ਵੀ ਉਦੋਂ ਬਹੁਤ ਵਧੀਆ ਨਹੀਂ ਸੀਗੇ। ਤੁਸੀਂ ਦੇਖੋ, ਅਸੀਂ 65 ਦੀ ਲੜਾਈ ਸਾਨੂੰ ਬੰਦ ਕਰਨੀ ਪਈ, ਖੁਰਾਕ ਕਰਕੇ ਹੀ ਬੰਦ ਕਰਨੀ ਪਈ ਨਾ, ਕਿਉਂਕਿ ਉਦੋਂ ਜਿਹੜੀ ਕਣਕ ਸਾਨੂੰ ਉਧਰੋਂ ਅਮਰੀਕਾ ਤੋਂ ਆਉਂਦੀ ਸੀਗੀ, ਉਹਨਾਂ ਨੇ ਕਿਹਾ ਜੇ ਕਣਕ ਲੈਣੀ ਹੈ ਤੇ ਤੁਸੀਂ ਇਹਨੂੰ ਬੰਦ ਕਰੋ। ਉਸ ਟਾਈਮ ਤੇ ਸਰਕਾਰ ਨੇ ਇੱਕ ਦਿਨ ਇੱਕ ਸਮੇਂ ਦੀ ਰੋਟੀ ਵੀ ਬੰਦ ਕੀਤੀ ਸੀਗੀ ਕਿ ਕੋਈ ਰੋਟੀ ਨਹੀਂ, ਭੋਜਨ ਨਹੀਂ ਹੋਊਗਾ। ਤੇ ਉਦੋਂ ਬਾਅਦ ਸਰਕਾਰ ਨੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੀ ਗੱਲ ਕੀਤੀ ਕਿ ਅਸੀਂ ਆਪਣੀ ਪੈਦਾਵਾਰ ਬਣਾਈਏ ਤਾਂ ਕਿ ਹਰ ਮੁਲਕ ਜਿਹੜਾ ਸੈਲਫ ਸਸਟੇਨਡ ਹੋਵੇ। ਠੀਕ ਹੈ ਨਾ? ਸਮੇਂ ਸਮੇਂ ਤੇ ਕੁਦਰਤ ਸਾਨੂੰ ਰੰਗ ਵਿਖਾਉਂਦੀ ਰਹਿੰਦੀ ਹੈ ਜੀ।
ਬਿਲਕੁਲ ਬਿਲਕੁਲ। ਤੁਸੀਂ ਅਕਾਲ ਦਾ ਨਾਮ ਲਿਆ ਜੀ, ਜ਼ਿਕਰ ਕੀਤਾ ਸੀ ਵਿੱਚ, ਵਿਸ਼ਵ ਭਰ ਦੇ ਵਿੱਚ ਕਾਫੀ ਵਾਰ ਇਹ ਫੈਮਿਨਿਨ ਜਿਹੜੀ ਪਈ ਆ, ਅਕਾਲ ਪਿਆ ਆ, ਉਹਦੇ ਵਿੱਚ Punjab ਦਾ ਜਿਹੜਾ ਖੁਰਾਕ ਸੁਰੱਖਿਆ ਨੂੰ ਲੈ ਕੇ ਕੀ ਯੋਗਦਾਨ ਰਿਹਾ ਜੀ?
ਦੇਖੋ ਜੀ, ਜਿਹੜੀ ਗੱਲ ਤੇ ਆਪਾਂ ਗੱਲ ਕਰ ਰਹੇ ਸੀਗੇ, ਹੁਣ ਜਦੋਂ ਭਾਰਤ ਦੇ ਵਿੱਚ ਸਰਕਾਰ ਨੇ ਇਹ ਦੇਖੀ ਕਿ ਸਾਨੂੰ ਬਾਹਰਲਾ ਦਬਾਅ ਝੱਲਣਾ ਪੈ ਗਿਆ ਖੁਰਾਕ ਕਰਕੇ, ਠੀਕ ਹੈ ਨਾ, ਤੇ ਉਹਨਾਂ ਨੇ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਲਈ ਤੇ ਪੈਦਾਵਾਰ ਵਧਾਉਣ ਦੀ ਗੱਲ ਕੀਤੀ, ਠੀਕ ਹੈ। ਤੇ ਪੈਦਾਵਾਰ ਵਧੂਗੀ, ਪਹਿਲਾਂ ਤਾਂ ਖਾਦ ਖੁਰਾਕ ਚਾਹੀਦੀ ਹੈਗੀ ਹੈ ਬੂਟੇ ਨੂੰ, ਠੀਕ ਹੈ ਜੀ। ਉਹਦੇ ਲਈ ਜਿਹੜੀਆਂ ਫੈਕਟਰੀਆਂ ਵੀ ਲਾਈਆਂ, ਫਰਟੀਲਾਈਜ਼ਰ ਫੈਕਟਰੀਆਂ ਲੱਗੀਆਂ, NFL ਵਗੈਰਾ ਤੇ ਹੋਰ ਸਾਰਾ ਕੁਝ ਦਾ ਸ਼ੁਰੂਆਤ ਹੋਈ, ਟੈਕਨੋਲੋਜੀ ਲਿਆਉਣੀ ਸ਼ੁਰੂ ਕੀਤੀ ਕਿ ਖੇਤੀ ਨੂੰ ਇੰਪਰੂਵ ਕੀਤਾ ਜਾਵੇ, ਠੀਕ ਹੈ। ਫਿਰ ਨਾਲ ਦੀ ਨਾਲ ਵੀ ਹੁਣ ਇਹ ਤਾਂ ਅਸੀਂ ਕਰ ਰਹੇ ਹਾਂ, ਕਿਸਾਨ ਵੀ ਤਾਂ ਉਤਸ਼ਾਹਿਤ ਹੋਣ, ਜਿੱਥੋਂ MSP ਚੱਲੀ ਸੀ ਠੀਕ ਹੈ, ਮਿਨੀਮਮ ਸਪੋਰਟ ਪ੍ਰਾਈਸ, ਉਹਨਾਂ ਨੇ ਕਰਤਾ ਕਿ ਇਹ ਤੁਹਾਨੂੰ ਜੇ ਤੁਸੀਂ ਇੰਨੀ ਪੈਦਾਵਾਰ ਕਰਦੇ ਹੋ ਤਾਂ ਕਿਸਾਨ ਨੂੰ ਇਹ ਪਤਾ ਲੱਗ ਗਿਆ ਕਿ ਮੈਨੂੰ ਇੰਨੇ ਪੈਸੇ ਮਿਲ ਜਾਣੇ ਹੈ, ਠੀਕ ਹੈ।
ਜੀ,
ਅੱਛਾ, ਉਸ ਵੇਲੇ MSP market price ਤੋਂ ਵੀ ਵੱਧ ਸੀਗੀ, ਇਹ ਤਾਂ ਜਿਹੜਾ ਹੌਲੀ ਹੌਲੀ ਆ ਕੇ ਘਟਣੀ ਸ਼ੁਰੂ ਹੋਈ, ਉਸ ਵੇਲੇ ਇਹਨਾਂ ਨੇ ਮਾਰਕੀਟ ਪ੍ਰਾਈਸ ਤੋਂ ਵੱਧ ਸੀ। ਤੇ Punjab ਦੀ ਜਿਹੜੀ ਸੀਗੀ ਕੰਟਰੀਬਿਊਸ਼ਨ ਉਹ ਇਸ ਤਰ੍ਹਾਂ ਸੀਗੀ, ਦੇਖੋ ਜੋ ਮਰਜ਼ੀ ਸੀਗਾ, Punjab ਸ਼ੁਰੂ ਤੋਂ ਹੀ ਅਗਾਂਹ ਵਧੂ ਤੇ ਸਿਰੜੀ ਰੋਕ ਰਹੇ ਹੈ। ਕਿੰਨੇ ਬਾਹਰਲੇ ਅਗਰੈਸ਼ਨ ਹੋਏ ਸਾਡੇ ਤੇ, ਠੀਕ ਹੈ ਨਾ, ਝੱਲ ਕੇ ਇਹ ਫਿਰ ਉੱਠੇ। 47 ਤੋਂ ਬਾਅਦ ਵੀ Punjab ਫਿਰ ਰਿਵਾਈਵ ਹੋਇਆ।
Punjab ਫੂਡ ਬਾਉਲ ਰਿਹਾ ਜੀ, ਹੁਣ ਤੱਕ ਵੀ ਹੈਗਾ, ਫੂਡ ਬਾਉਲ ਹੀ ਆ।
ਇਹ ਅੱਜ ਵੀ ਕੋਈ ਭਾਵੇਂ ਕਹਿਣ ਨੂੰ ਨਾ ਮੰਨੇ ਵੀ ਅਸੀਂ ਨਹੀਂ ਹੈਗਾ ਜੀ ਹੁਣ ਤਾਂ Punjab ਦਾ, ਪਰ ਅੱਜ ਵੀ ਜੇ ਤੁਸੀਂ ਅੰਕੜਿਆਂ ਨੂੰ ਵੇਖੋ ਤੇ Punjab ਦੀ ਕੰਟਰੀਬਿਊਸ਼ਨ ਫਿਰ ਵੱਧ ਹੈਗੀ ਹੈ, ਤਾਂ 40% ਨੂੰ ਪਹੁੰਚਦੀ ਹੈ ਸਾਰਾ ਰਲਾ ਮਿਲਾ ਕੇ ਟੋਟਲ ਫੂਡ ਬਾਉਲ 'ਚ। ਜੇ ਅੱਜ Punjab 'ਚ ਪੈਦਾਵਾਰ ਘਟਦੀ ਹੈ ਤਾਂ ਸਮੁੱਚੇ ਦੇਸ਼ ਤੇ ਇਫੈਕਟ ਪੈਂਦਾ। ਉਦੋਂ Punjab ਦੇ ਕਿਸਾਨਾਂ ਨੇ ਅਗਾਂਹ ਵੱਧ ਕੇ ਪੈਦਾਵਾਰ 'ਚ ਜੋ ਨਵੀਂ ਟੈਕਨੀਕ ਸਰਕਾਰੀ ਅਦਾਰੇ ICAR ਹੋ ਗਿਆ, PAU ਹੋ ਗਿਆ, ਜੋ ਇਹਨਾਂ ਨੇ ਦੱਸੀ, ਠੀਕ ਹੈ, Punjab ਦੇ ਕਿਸਾਨਾਂ ਨੇ ਉਹਨੂੰ ਸਭ ਤੋਂ ਪਹਿਲਾਂ ਅਡਾਪਟ ਕੀਤਾ।
ਅੱਜ ਭਾਵੇਂ ਉਹਨਾਂ ਤੇ ਲੱਗਦਾ ਹੈ ਕਿ ਇਹ ਮਸ਼ੀਨਰੀ ਤੇ ਵੱਧ ਖਰਚ ਕਰੀ ਜਾਂਦੇ ਆ ਜੀ, ਅੱਜ ਆਹ ਹੋਈ ਜਾਂਦਾ ਹੈਗਾ, ਪਰ ਜੇ ਉਹ ਮਸ਼ੀਨਰੀ ਤੇ ਸਾਰਾ ਕੁਝ ਅਡਾਪਟ ਕੀਤਾ, ਫਰਟੀਲਾਈਜ਼ਰ ਪਾਏ, ਠੀਕ ਹੈ, ਤਾਂ ਹੀ ਇਹ ਪੈਦਾਵਾਰ ਉੱਥੋਂ ਤੱਕ ਪਹੁੰਚੀ ਹੈ, ਕਿਉਂਕਿ ਸਾਡੀ ਧਰਤੀ 'ਚ ਕਈ ਤੱਤ ਘੱਟ ਸੀਗੇ। ਸੋ ਉਹਨਾਂ ਨੂੰ ਪੂਰਾ ਕਰਨ ਲਈ ਸਾਨੂੰ ਕੁਛ ਨਾ ਕੁਛ ਚੀਜ਼ਾਂ ਪਾਉਣੀਆਂ ਪੈਂਦੀਆਂ। ਜਿਵੇਂ ਬੰਦੇ 'ਚ ਵੀ ਤਾਂ ਹੌਲੀ ਹੌਲੀ ਸਪਲੀਮੈਂਟ ਜਦੋਂ ਘਟਦੇ ਆ ਤੇ ਅਸੀਂ ਆਰਟੀਫਿਸ਼ੀਅਲ ਲੈਂਦੇ ਹੀ ਆ ਨਾ, ਚਾਹੇ ਉਹ ਆਪਣਾ ਤੋਂ ਕਿਸੇ ਤਰੀਕੇ ਦੇ ਵਿਟਾਮਿਨਸ ਲਈਏ ਜਾਂ ਕੋਈ ਬਿਮਾਰੀ ਹੋਊਗੀ ਤਾਂ ਵੀ ਅਸੀਂ ਦਵਾਈ ਲੈਂਦੇ ਹਾਂ, ਕੈਮੀਕਲ ਉੱਥੇ ਵੀ ਲੈਂਦੇ ਹਾਂ, ਪਰ ਕੈਮੀਕਲ ਇੱਥੇ ਵੀ ਲੈ ਰਹੇ ਹਾਂ। ਸੋ ਉਹਦੇ ਨਾਲ ਕੀ ਹੋਇਆ, ਜਿਹੜੀ ਹਰੀ ਕ੍ਰਾਂਤੀ ਦੀ ਗੱਲ ਹੁੰਦੀ ਹੈ, ਉਹ ਹਰੀ ਕ੍ਰਾਂਤੀ ਦੇ ਵਿੱਚ Punjab ਦਾ PAU ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ, ਠੀਕ ਹੈ, ਤੇ ਉਹਦੇ ਨਾਲ ਪੈਦਾਵਾਰ ਵੀ ਵਧੀ, ਸਰਕਾਰ ਨੂੰ ਵੀ ਹੈ। ਹੁਣ ਤੁਸੀਂ ਅੱਜ ਕਹੀ ਜਾਂਦੇ ਆ, ਰੌਲਾ ਇਹ ਪੈਂਦਾ ਜੀ Punjab ਦੇ ਵਿੱਚ ਚੌਲ ਉਗਾਈ ਜਾਂਦੇ ਆ, Punjab ਦੇ ਵਿੱਚ ਪਾਣੀ ਖਤਮ ਹੋ ਰਿਹਾ, ਪਰ ਦੂਜੇ ਪਾਸੇ ਸਰਕਾਰ ਦੀ ਨੀਤੀ ਦੇਖੋ, ਠੀਕ ਹੈ ਨਾ, ਕੇਂਦਰ ਸਰਕਾਰ ਹਮੇਸ਼ਾ ਹੀ ਇੱਕ ਪਾਸੇ ਡਾਇਵਰਸੀਫਿਕੇਸ਼ਨ ਦੀ ਗੱਲ ਚੱਲਦੀ ਹੋਊਗੀ, ਦੂਜਾ ਹੱਥ ਕਹਿੰਦਾ ਕਿ ਉਹਦੀ ਪੈਦਾਵਾਰ ਵਧਾਓ।
ਬਿਲਕੁਲ,
ਠੀਕ ਹੈ, ਕਿਉਂਕਿ ਕਿਸਾਨ ਨੂੰ ਜਿਹੜਾ ਤਾਂ ਉਹਨੇ ਉਸ ਹਿਸਾਬ ਨਾਲ ਚੱਲਣਾ ਨਾ, ਤੇ
ਸਰਦਾ ਹੀ ਨਹੀਂ ਬਿਨਾਂ ਪੈਦਾਵਾਰ ਵਧਾਉਣ ਤੋਂ।
ਹਾਂ, ਤੇ ਉਹ ਟਾਰਗੇਟ ਜਿਹੜੇ ਹੈ ਕੇਂਦਰ ਵੱਲੋਂ ਦਿੱਤੇ ਜਾ ਰਹੇ ਹੈਗੇ ਹੈ, ਠੀਕ ਹੈ, ਉਹ ਹਮੇਸ਼ਾ ਸਾਡੇ ਲਈ ਵੱਧਦੇ ਜਾਂਦੇ ਆ, ਯਾਨੀ ਕਿ ਕੇਂਦਰ ਨੂੰ ਆਪਦੇ ਪੂਲ 'ਚ ਚੌਲਾਂ ਦੀ ਲੋੜ ਹੈ, ਉਹ ਵਧਾਉਂਦੀ ਹੈ, ਠੀਕ ਹੈ, ਉਧਰੋਂ ਕਣਕ ਦੀ ਲੋੜ ਹੈਗੀ ਹੈ, ਉਹ ਵਧਾਉਂਦੀ ਹੈ। ਸੋ ਟਾਰਗੇਟ Punjab ਲਈ ਵੱਧਦੇ ਹੀ ਹੈ, ਘਟੇ ਨਹੀਂ ਗੇ, ਠੀਕ ਹੈ। ਸੋ ਇਹ ਅਸੀਂ ਜੋ ਮਰਜ਼ੀ ਹੈ ਕਿ ਗੱਲ ਇਹ ਹੈ ਕਿ ਘੁਮਾ ਕੇ ਗੱਲ ਕਿੱਧਰ ਨੂੰ ਕਰ ਲਈਏ, ਪਰ ਐਕਚੁਅਲ ਚੀਜ਼ ਇੱਥੇ ਹੀ ਰਹਿ ਰਹੀ ਹੈ ਤੇ Punjab ਮੋਢੀ ਰਿਹਾ ਹਰੀ ਕ੍ਰਾਂਤੀ ਦਾ।
ਹਰੀ ਕ੍ਰਾਂਤੀ ਦਾ ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ ਕਿ ਕੀ ਹਰੀ ਕ੍ਰਾਂਤੀ ਜਿਹੜੀ ਹੈ ਇਹਨੂੰ ਮੁੱਖ ਮੰਨਿਆ ਜਾ ਰਿਹਾ ਆ ਖੇਤੀ ਸੰਕਟ ਲਈ, ਕੀ ਇਹ ਕਿੱਥੋਂ ਤੱਕ ਸਹੀ ਹੈ ਜੀ?
ਦੇਖੋ, ਇਹਦੇ 'ਚ ਨਾ ਜੀ ਕਈ ਚੀਜ਼ਾਂ ਬੜੀਆਂ ਭਰਮ ਵੀ ਫੈਲਾਏ ਜਾ ਰਹੇ ਹੈ। ਅਸੀਂ ਫੈਕਟਸ ਐਂਡ ਫਿਗਰਸ ਤੋਂ ਨਾ ਕਈ ਵਾਰੀ ਦੂਰ ਹੋ ਕੇ ਵੀ ਗੱਲ ਕਰਦੇ ਹਾਂ, ਠੀਕ ਹੈ, ਕਿਉਂਕਿ ਇੱਕ ਨਾ ਹਰ ਬੰਦੇ ਦੀ ਆਪਣੀ ਨੋਸ਼ਨ ਬਣ ਜਾਂਦੀ ਹੈਗੀ ਹੈ ਤੇ ਉਹ ਨੋਸ਼ਨ ਬਣਾਈ ਕਿੱਦਾਂ ਜਾ ਰਹੀ ਹੈ।
ਜੀ ਜੀ,
ਅੱਜ ਦੇਖੋ, ਜਿਹੜੀ ਹਰੀ ਕ੍ਰਾਂਤੀ ਨੇ ਕਿਸੇ ਟਾਈਮ ਤੇ ਇਹੀ ਜਿਹੜੇ ਅਸੀਂ ਮੋਟਾ ਅਨਾਜ ਅੱਜ ਕਹਿੰਦੇ ਆ, ਜਵਾਰ ਬਾਜਰਾ ਆ ਗਈ, ਠੀਕ ਹੈ, ਇਹੀ ਸਾਡੇ ਕੋਲੇ ਹੁੰਦੇ ਸੀਗੇ ਮੇਨ, ਜਿਹੜੀ ਬਾਜਰਾ ਤੇ ਇਹ ਕ੍ਰੌਪ ਸਾਡੀਆਂ ਹੁੰਦੀਆਂ ਸੀਗੀਆਂ। ਉਹ ਲੋਕ ਉਸ ਵੇਲੇ ਜਿਹਨੂੰ ਹੱਥ ਪੈ ਜਾਂਦਾ ਸੀ ਕਣਕ ਨੂੰ, ਕਿਉਂਕਿ ਕਣਕ ਮਿਲਦੀ ਨਹੀਂ ਸੀ, ਮਹਿੰਗੀ ਸੀ, ਠੀਕ ਹੈ, ਜਿਹਦਾ ਉਹ ਅਮੀਰ ਲੋਕਾਂ ਦਾ ਖਾਈਆ ਉਸ ਵੇਲੇ ਗਿਣਿਆ ਜਾਂਦਾ ਸੀਗਾ ਤੇ ਇਹ ਗਰੀਬਾਂ ਦਾ ਖਾਈਆ ਸੀਗਾ। ਪਰ ਸਿਸਟਮ ਬਦਲ ਗਿਆ। ਹੁਣ ਇਹਦੇ 'ਚ ਕਿਤੇ ਨਾ ਕਿਤੇ ਜਿਹੜਾ ਅੱਜ ਹਰੀ ਕ੍ਰਾਂਤੀ ਨੂੰ ਕੋਸਿਆ ਜਾ ਰਿਹਾ ਜੀ, ਇਹਨਾਂ ਨੇ ਕੈਮੀਕਲ ਤੇ ਫਰਟੀਲਾਈਜ਼ਰਸ ਪਾ ਪਾ ਕੇ ਧਰਤੀ ਵੀ ਖਰਾਬ ਕਰਤੀ, ਸਾਰਾ ਕੁਝ ਖਰਾਬ ਹੋ ਗਿਆ ਸਾਡਾ, ਠੀਕ ਹੈ, ਇਹਨਾਂ ਦੀ ਦੇਣ ਹੈ। ਬਟ ਮੈਂ ਕਹਿੰਦਾ ਅੱਜ ਜੇ ਤੁਸੀਂ ਇਹਨੂੰ ਬੰਦ ਕਰ ਦਿਓ, ਦੇਖੋ, ਕਿਸਾਨ ਤਾਂ ਨਾ ਫਰਟੀਲਾਈਜ਼ਰ ਬਣਾ ਰਿਹਾ, ਨਾ ਪੈਸਟੀਸਾਈਡ ਬਣਾ ਰਿਹਾ, ਠੀਕ ਹੈ, ਜੋ ਰਿਕੁਆਇਰਡ ਹੈਗਾ ਉਹ ਪਾ ਰਿਹਾ ਹੈਗਾ। ਜੋ ਉਹ ਵੀ ਰਿਕਮੈਂਡਡ ਫਰਟੀਲਾਈਜ਼ਰ ਆਉਂਦੇ ਆ, ਚਾਹੇ ਉਹ PAU ਤੋਂ ਹੋਣ, ICAR ਤੋਂ ਹੋਣ, ਉਹਨਾਂ ਦੇ ਰਿਕਮੈਂਡਡ ਫਰਟੀਲਾਈਜ਼ਰ ਹੁੰਦੇ ਆ ਤਾਂ ਉਹ ਬਣਦੇ ਆ ਤੇ ਉਹਦੇ ਕੋਲ ਆਉਂਦੇ ਆ, ਉਹ ਪਾਉਂਦਾ, ਠੀਕ ਹੈ, ਜਿੰਨੀ ਕੁਆਂਟੀਟੀ। ਅੱਛਾ, ਮੰਨ ਲੈਂਦੇ ਆ ਕਿ ਥੋੜਾ ਬਹੁਤਾ 1-2% ਕੋਈ ਵੱਧ ਵੀ ਪਾਉਂਦਾ ਹੋਊਗਾ, ਉਹ ਇੱਕ ਵਾਰੀ ਪਾ ਲੂਗਾ, ਜਦੋਂ ਉਹਦੇ ਚੋਂ ਕੁਝ ਨਿਕਲਦਾ ਹੀ ਨਹੀਂ ਐਕਸਟਰਾ, ਖਰਚਾ ਤਾਂ ਵੱਧ ਗਿਆ, ਆਮਦਨ ਉਹਦੀ ਵਧੀ ਨਾ, ਅਗਲੀ ਵਾਰ ਤੋਂ ਉਹ ਵੀ ਛੱਡ ਜੂਗਾ। ਤੇ ਤੁਸੀਂ ਇਹਨਾਂ ਦੀ ਪੈਦਾਵਾਰ ਬੰਦ ਕਰ ਦਿਓ ਉਧਰ, ਜਦੋਂ ਇਹ ਚੀਜ਼ ਹੋ ਗਈ ਤਾਂ ਆਪੇ ਪਾਉਣਾ ਕਿੱਥੋਂ ਹੈ ਕਿਸਾਨਾਂ ਨੇ, ਠੀਕ ਹੈ। ਬਟ ਇਹਦੇ ਨਾਲ ਸ਼ਰਤ ਇਹ ਹੈ ਕਿ ਅਸੀਂ ਜਿਹੜੀ ਹੈ ਪ੍ਰੋਡਕਸ਼ਨ ਵਿੱਚ ਤੀਜੇ ਸਾਲ ਤਕਰੀਬਨ 25% ਤੇ ਰਹਿ ਜਾਂਗੇ, ਠੀਕ ਹੈ। ਉਹ ਚੀਜ਼ ਨੂੰ ਸਾਨੂੰ ਧਿਆਨ 'ਚ ਰੱਖਣਾ ਪੈਣਾ। ਅੱਜ ਜਿਹੜਾ ਫੂਡ ਐਗਰੀਕਲਚਰ ਆਰਗੇਨਾਈਜੇਸ਼ਨ ਹੈਗੀ ਹੈ, FAO, ਠੀਕ ਹੈ, ਉਹਨਾਂ ਦੇ ਜੇ ਅੰਕੜੇ ਲਈਏ, ਉਹ ਕਹਿੰਦੇ ਜਿਹਦੇ ਕੋਲੇ 80% ਤੋਂ ਘੱਟ ਪੈਦਾਵਾਰ ਹੈ ਨਾ, ਉਹ ਭੁੱਖਮਰੀ ਦੇ ਰਾਹ ਤੇ ਹੈ ਦੇਸ਼, ਠੀਕ ਹੈ।
ਅੱਛਾ ਜੀ।
ਜਿਹੜਾ 80 ਤੋਂ 120% ਦੀ ਪੈਦਾਵਾਰ 'ਚ ਹੈਗਾ, ਉਹ ਜੀ ਸੈਲਫ ਸਫੀਸ਼ੀਐਂਟ ਹੈ, ਆਪਦੇ ਜੋਗਾ ਹੈਗਾ, ਠੀਕ ਹੈ। ਜਿਹੜਾ 120 ਤੋਂ ਉੱਤੇ ਜਾਂਦਾ ਹੈਗਾ, ਉਹ ਸਰਪਲਸ ਚ ਆਉਂਦਾ। ਹੁਣ ਇਸ ਚੀਜ਼ ਨੂੰ ਦੂਜੇ ਪਾਸਿਓਂ ਅਸੀਂ ਦੇਖੀਏ, ਇਹ ਤਾਂ ਇੱਕ ਆ ਗਿਆ ਨਾ ਜਨਰਲਾਈਜ਼ਡ ਡਾਟਾ। ਅਸੀਂ ਕਹਿੰਦੇ ਆ ਕਿ ਅਸੀਂ ਸੈਲਫ ਸਫੀਸ਼ੀਐਂਟ ਵੀ ਆ, ਅਸੀਂ ਸਰਪਲਸ ਵੀ ਹੋ ਗਏ ਆ, ਠੀਕ ਹੈ, ਅਸੀਂ ਬਾਹਰਲਿਆਂ ਨੂੰ ਵੀ ਦੇ ਸਕਦੇ ਜੋਗੇ ਹੈਗੇ ਆ। ਬਟ ਦੂਜੇ ਪਾਸੇ ਜਦੋਂ ਅਸੀਂ ਗਲੋਬਲ ਹੰਗਰ ਇੰਡੈਕਸ ਦੀ ਗੱਲ ਕਰਦੇ ਆ, ਸਾਡਾ ਰੈਂਕ ਆਇਆ 102, 123 ਕੰਟਰੀਆਂ ਵਿੱਚੋਂ।
ਲਓ ਤਾਂ ਜੀ।
ਮਤਲਬ ਭੁੱਖਮਰੀ ਸਾਡੇ 'ਚ ਇੱਕ ਵੱਡੀ ਕਾਜ਼ ਹੈ, ਜਿਹੜੀ ਗਲੋਬਲ ਹੰਗਰ ਇੰਡੈਕਸ ਤੇ ਅਸੀਂ ਪਹਿਲੇ 100 'ਚ ਵੀ ਨਹੀਂ ਆਏ, 100 ਤੋਂ ਉੱਤੇ ਟੱਪ ਗਏ, ਠੀਕ ਹੈ। ਤੇ ਉਧਰ ਅਸੀਂ ਕਹਿੰਦੇ ਆ ਕਿ ਅਸੀਂ ਸਰਪਲਸ ਤੇ ਸੈਲਫ ਸਫੀਸ਼ੀਐਂਟ ਹੈ। ਗੱਲ ਇੱਥੇ ਅਸੀਂ ਸੈਲਫ ਸਫੀਸ਼ੀਐਂਟ ਜਾਂ ਉਹ ਨਹੀਂ ਹੈ ਗੱਲ, ਮੈਂ ਇੱਥੇ ਕਹਿਣਾ ਕਿ ਸਾਡੇ ਜਿਹੜੀ ਹੈਗੀ ਹੈ, ਜਦੋਂ ਅਸੀਂ ਕਿਉਂਕਿ ਇਨਕਮ ਪੈਰਿਟੀ ਵੱਧਦੀ, ਗੈਪ ਵੱਧਦਾ ਜਾ ਰਿਹਾ, ਠੀਕ ਹੈ, ਅਮੀਰ ਗਰੀਬ ਦਾ ਪਾੜਾ ਹੁਣ ਫੇਰ ਵੱਧਦਾ ਜਾ ਰਿਹਾ, ਲੋਕਾਂ ਕੋਲੇ ਓਨੀ ਸਮਰੱਥਾ ਨਹੀਂ ਅਨਾਜ ਖਰੀਦਣ ਦੀ, ਤਾਂ ਉਹ ਅਸੀਂ ਸੈਲਫ ਸਫੀਸ਼ੀਐਂਟ ਜਾਂ ਉਹਦੇ ਤੇ ਆ ਰਹੇ ਹਾਂ। ਕਿਉਂਕਿ ਤੁਸੀਂ ਇਹਦੇ ਚੋਂ ਦੂਜਾ ਅੰਕੜਾ ਵੀ ਲਓ ਨਾ, ਅੱਜ ਵੀ ਜਿਹੜੇ 81.35 ਕਰੋੜ ਲੋਕ ਹੈਗੇ ਆ, ਉਹ ਤਾਂ ਜਿਹੜੇ ਹੈਗੇ ਆ ਮੁਫਤ ਦੇ ਅਨਾਜ, 5 ਕਿਲੋ ਅਨਾਜ ਵਾਲੇ ਆ, ਉਦੋਂ ਨਾਲ ਸਬਸਿਡਾਈਜ਼ਡ ਅਨਾਜ ਹੈ 2 ਤੋਂ 3 ਰੁਪਏ ਵਾਲਾ, ਠੀਕ ਹੈ ਜੀ।
ਮੁਫਤ ਦੇ ਅਨਾਜ ਵਾਲੇ ਆ,
ਸੋ ਉਹ ਕਿਉਂ ਹੈ ਜੇ ਲੋਕੀ ਕਰਦੇ ਹੋਣ? ਤੇ ਹੁਣ ਤੁਸੀਂ ਇਹ ਦੇਖੋ, 5 ਕਿਲੋ ਅਨਾਜ ਨਾਲ ਸਹਿਕਦਾ ਤਾਂ ਰਹਿ ਸਕਦਾ।
ਇੱਕ ਸਵਾਲ ਹੋਰ ਵੀ ਆ ਇੱਥੇ, ਇੱਕ ਸਵਾਲ ਹੋਰ ਵੀ ਆ ਮੇਰਾ ਵੀ ਆਪਾਂ ਖੁਰਾਕ ਸੁਰੱਖਿਆ ਦੇ ਵਿੱਚ ਕਿੰਨਾ ਕੁ ਆਤਮ ਨਿਰਭਰ ਆ ਆਪਾਂ, ਸੈਲਫ ਡਿਪੈਂਡੈਂਟ ਕਿੰਨੇ ਕੁ ਆ ਜੀ ਆਪਾਂ?
ਇੱਕ ਵਹਿਮ ਹੀ ਹੈ ਕਿ ਸਾਡਾ?
ਇਹਦੇ 'ਚ ਵਹਿਮ ਹੈ ਸਾਡਾ। ਮੈਂ ਨਾ ਇੱਕ ਕੈਲਕੂਲੇਸ਼ਨ ਕੀਤੀ ਸੀ ਤੇ ਉਹਨੂੰ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਜਿਹੜੇ ਅੰਕੜਿਆਂ ਨਾਲ ਮੈਂ ਨਹੀਂ ਕੀਤਾ ਸੀਗਾ। ਜਿੰਨੀ ਖੁਰਾਕ ਸਾਡੀ ਪੈਦਾਵਾਰ ਹੋ ਰਹੀ ਹੈ ਨਾ, ਚਾਹੇ ਉਹ ਚੌਲ ਹੈ, ਕਣਕ ਹੈ, ਦਾਲਾਂ ਹੈ, ਮੀਟ ਹੈ, ਕੁਝ ਵੀ ਹੈ, ਅੰਡੇ ਹੈ, ਹਰ ਚੀਜ਼ ਦੀ ਲੈ ਲਈਏ, ਠੀਕ ਹੈ, ਉਹਨੂੰ ਜੇ ਅਸੀਂ ਸਿਰਫ ਤੇ ਸਿਰਫ ਹਿਊਮਨ ਕੰਜ਼ੰਪਸ਼ਨ ਲੈ, ਯਾਨੀ ਕਿ ਬੰਦਿਆਂ ਲਈ ਹੀ ਵਰਤੀ ਜਾਵੇ ਉਹ, ਉਹਦੇ 'ਚ ਮੈਂ ਪਸ਼ੂ ਪੰਛੀ ਜਾਨਵਰ ਕੁਝ ਨਹੀਂ ਗਿਣਨਾ, ਸਿਰਫ ਬੰਦਿਆਂ ਲਈ ਵਰਤੀ ਜਾਵੇ, ਤਾਂ ਜਿੰਨੀ ਸਾਡੀ ਪੈਦਾਵਾਰ ਹੈਗੀ ਹੈ ਉਹਦੇ ਨਾਲ ਸਿਰਫ 1850 ਕਿਲੋ ਕੈਲਰੀ ਹੀ ਸਾਡੀਆਂ ਬਣਦੀਆਂ, ਠੀਕ ਹੈ।
ਅੱਛਾ ਜੀ।
ਜਦ ਕਿ ਜਿਹੜੀ WHO ਦੇ ਅੰਕੜੇ ਹੈਗੇ ਆ, ਉਹ ਕਹਿੰਦੇ ਆ ਕਿ ਇੱਕ ਚੰਗਾ ਜੀਵਨ ਬਤੀਤ ਕਰਨ ਲਈ, ਹੈਲਦੀ ਜੀਵਨ, 2100 ਤੋਂ 2400 ਕਿਲੋ ਕੈਲਰੀਆਂ ਚਾਹੀਦੀਆਂ ਹੈਗੀਆਂ।
ਅੱਛਾ ਜੀ।
ਠੀਕ ਹੈ। ਤੇ ਉਹ ਹੁਣ ਜਦੋਂ ਇਹਦੋਂ ਅਸੀਂ ਕਰੀਏ ਤਾਂ ਉਹ ਦੇਖੀਏ, ਉਹਦੇ ਚ ਵੀ ਅੱਗੇ ਉਹਨਾਂ ਨੇ ਰੂਰਲ ਅਰਬਨ ਦਾ ਕੀਤਾ ਹੈਗਾ। ਅਰਬਨ ਦੇ ਵਿੱਚ 2250 ਹੈ, ਰੂਰਲ ਦੇ ਵਿੱਚ 2400 ਹੈ, ਜਿੱਦਾਂ ਦਾ ਅਸੀਂ ਵਰਕ ਕਰਦੇ ਹਾਂ, ਠੀਕ ਹੈ ਨਾ, ਉਹਦੇ ਹਿਸਾਬ ਨਾਲ। ਪਰ ਸਾਡੇ ਕੋਲੇ ਤਾਂ ਉਪਲਬਧ ਹੀ 1850 ਹੈਗੀਆਂ, ਜਿੰਨੀ ਖੁਰਾਕ ਹੈ, ਤਾਂ ਉਹ ਗੈਪ ਜਿਹੜਾ ਹੈਗਾ ਉਹ ਕਿੱਥੋਂ ਭਰ ਰਹੇ ਹਾਂ ਅਸੀਂ?
ਬਹੁਤ ਘੱਟ ਆ।
ਇਹ ਮੈਂ ਜਿਹੜੀ ਗੱਲ ਪਹਿਲਾਂ ਵੀ ਕਹੀ ਸੀ ਨਾ ਜੀ, ਇਹ ਸਾਡਾ ਐਵੇਂ ਜਿਸ ਲੋਕਾਂ ਕੋਲੇ ਪੈਸਾ ਹੋਵੇ ਨਾ ਜੀ, ਫਿਰ ਇਹ ਅਨਾਜ ਸਾਡਾ ਪੂਰਾ ਨਹੀਂ ਆਉਣਾ।
ਨਹੀਂ ਆਉਂਦਾ।
ਠੀਕ ਹੈ ਨਾ ਤੁਸੀਂ ਇਹ ਦੇਖੋ, ਜਦੋਂ ਇਹ ਕਰੋਨਾ ਕਾਲ ਦੇ ਵਿੱਚ ਤੇ ਉਹਦਾ ਯੂਕਰੇਨ ਵਾਲੀ ਲੜਾਈ ਚੱਲੀ ਹੈਗੀ ਹੈ, ਠੀਕ ਹੈ, ਉਦੋਂ ਸਾਡੇ ਦੇਸ਼ ਨੇ ਇਹ ਤੋਂ ਬਿਆਨ ਆਇਆ ਸੀ ਪ੍ਰਧਾਨ ਮੰਤਰੀ ਜੀ ਦਾ ਕਿ ਜੀ ਸਾਡੇ ਕੋਲੇ ਸਰਪਲਸ ਹੈ, ਅਸੀਂ ਸਾਰੇ ਵਿਸ਼ਵ ਨੂੰ ਖਵਾ ਸਕਦੇ ਹਾਂ, ਠੀਕ ਹੈ ਬਟ ਇਮੀਡੀਏਟ ਹੀ ਬਾਅਦ ਦੇ ਵਿੱਚ ਸਾਨੂੰ ਵੀਟ ਦੀ, ਕਣਕ ਦੀ ਐਕਸਪੋਰਟ ਬੰਦ ਕਰਨੀ ਪੈ ਗਈ ਸੀ।
ਜੀ। ਜੀ। ਬੰਦ ਕਰਨੀ ਪੈ ਗਈ, ਬਿਲਕੁਲ।
ਠੀਕ ਹੈ ਨਾ। ਅੱਜ ਵੀ ਉਹ ਅੰਕੜੇ ਬਹੁਤੇ ਵਧੀਆ ਨਹੀਂ ਹੈ, ਕਿਉਂਕਿ ਜੇ ਅੱਜ ਵੀ ਤੁਸੀਂ 1 ਸਪਟੈਂਬਰ ਤੱਕ ਦਾ ਰਿਕਾਰਡ ਦੇਖੋ ਤਾਂ ਨੈਸ਼ਨਲ ਫੂਡ ਸੇਫਟੀ ਐਕਟ 2013 ਦੇ ਅਧੀਨ ਇਹਨਾਂ ਨੂੰ 26.3 ਮਿਲੀਅਨ ਮੈਟ੍ਰਿਕ ਟਨ ਰੱਖਣ ਦੀ ਲੋੜ ਹੈਗੀ ਹੈ ਮਿਨੀਮਮ, ਜਿਹੜਾ ਉਹਦੇ ਅੰਡਰ ਮੇਨਟੇਨ ਕਰਨਾ ਹੁੰਦਾ ਹੈ, ਠੀਕ ਹੈ। ਤੇ ਸਾਡੇ ਕੋਲੇ ਇਸ ਵਾਰੀ 33.6 ਮਿਲੀਅਨ ਮੈਟ੍ਰਿਕ ਟਨ ਜਿਹੜੀ ਕਣਕ ਹੈਗੀ ਹੈ। ਉਹ ਹੁਣ ਕੀ ਹੈ ਕਿ ਜਦੋਂ ਆ ਫੈਸਟਿਵ ਸੀਜ਼ਨ ਚੱਲ ਰਿਹਾ, ਆਟਾ ਅੱਜ ਵੀ 42 ਰੁਪਏ ਨੂੰ ਕਿਲੋ ਹੈ, ਠੀਕ ਹੈ। ਸੋ ਇਹ ਚੀਜ਼ ਹੈ ਕਿ ਉਹਨੂੰ ਅਕੇ ਜੀ ਇਹ ਜਦ ਕਣਕ ਪਈ ਹੈ ਤਾਂ ਇਹ ਹੁਣ ਮਾਰਕੀਟ 'ਚ ਛੱਡ ਸਕਦੀ ਹੈ ਸਰਕਾਰ, ਤਾਂ ਕਿ ਪ੍ਰਾਈਸਿਸ ਨੂੰ ਕੂਲ ਆਫ ਕੀਤਾ ਜਾਵੇ, ਉਹਨਾਂ ਨੂੰ ਲੋਅਰ ਕੀਤਾ ਜਾਵੇ, ਜਿਹੜੀ ਇਨਫਲੇਸ਼ਨ ਇੱਕਦਮ ਵੱਧਦੀ ਹੈਗੀ ਹੈ। ਤੇ ਜੇ ਅੱਜ ਇਹ ਹਾਲ ਹੈ ਤੇ ਜਦੋਂ ਇਹੀ ਚੀਜ਼ ਦਸੰਬਰ 'ਚ ਜਾ ਕੇ ਹਮੇਸ਼ਾ ਹੀ ਕਣਕ ਵੱਧਦੀ ਹੈ, ਨਵੰਬਰ ਦਸੰਬਰ ਆਟੇ ਦਾ ਰੇਟ ਵੀ ਵੱਧਦਾ, ਕਿਉਂਕਿ ਹੁੰਦਾ ਕੁਛ ਨਹੀਂ ਨਾ, ਠੀਕ ਹੈ। ਸੋ ਉਸ ਚੀਜ਼ ਨੂੰ, ਅੱਛਾ, ਈਵਨ ਤੱਕ ਚੌਲਾਂ ਦੇ ਵਿੱਚ ਤੁਸੀਂ ਦੇਖੋ, ਜਿਹੜਾ ਐਕਸਪੋਰਟ 'ਚ ਸਾਡਾ 40% ਸ਼ੇਅਰ ਹੈ ਚੌਲਾਂ ਦੀ, ਉਹ ਵੀ ਵਿੱਚ ਸਾਨੂੰ ਬੰਦ ਕਰਨਾ ਪਿਆ। ਉਹ ਪਿੱਛੇ ਇਹਨਾਂ ਨੇ ਖੋਲ੍ਹਿਆ ਕਿਉਂਕਿ ਉਹ ਪਿਛਲੀ ਵਾਰੀ ਜਿਹੜਾ ਰੌਲਾ ਪਿਆ ਸੀਗਾ, ਕਿਉਂਕਿ ਉੱਥੇ 13 ਮਿਲੀਅਨ ਮੈਟ੍ਰਿਕ ਟਨ ਦੀ ਰਿਕੁਆਇਰਮੈਂਟ ਹੈ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ, ਪਰ ਸਾਡੇ ਕੋਲੇ ਤਕਰੀਬਨ 45 ਮਿਲੀਅਨ ਮੈਟ੍ਰਿਕ ਟਨ ਪਏ ਹੈਗੇ ਆ, ਠੀਕ ਹੈ, ਇਸ ਵੇਲੇ ਵੀ। ਤੇ ਨਵੀਂ ਕ੍ਰੌਪ ਆ ਰਹੀ ਹੈ, ਉੱਥੇ ਜਿਹੜੀ ਆ ਉਹ ਥੋੜਾ ਜਿਹਾ ਲੇਟ ਹੋਇਆ ਪਾਲਿਸੀ ਨੂੰ ਲੈ ਕੇ। ਅੱਛਾ, ਜਿਹੜੀਆਂ ਮਾਰਕੀਟ ਸਾਡੀਆਂ ਪਹਿਲੀਆਂ ਸੀਗੀਆਂ ਬੰਦ ਕਰਨ ਕਰਕੇ ਉਹਨਾਂ ਨੇ ਨਵੀਂ ਆਪਦੀ ਲੱਭ ਲਈ, ਕਿਤੋਂ ਹੋਰ ਲੈਣਾ ਸ਼ੁਰੂ ਕਰਤਾ, ਠੀਕ ਹੈ ਨਾ। ਸੋ ਉਹਦੇ ਵਿੱਚ ਵੀ ਪ੍ਰੋਬਲਮ ਆਈ, ਕਿਉਂਕਿ ਮਾਰਕੀਟ ਵੀ ਹੈ ਨਾ ਜਿੱਥੋਂ ਕੰਟੀਨਿਊਸ ਚੱਲ ਰਿਹਾ, ਜਦੋਂ ਚੇਂਜ ਹੋ ਜੇ ਫਿਰ ਬੰਦਾ ਕਈ ਵਾਰੀ ਹੋਰ ਪਾਸੇ ਲੱਗ ਜਾਂਦਾ ਗਾਹਕ ਵੀ ਤੁਹਾਡਾ।
ਬਿਲਕੁਲ ਬਿਲਕੁਲ।
ਸੋ ਉਸ ਚੀਜ਼ ਨੂੰ ਲੈ ਕੇ ਵੀ ਸਾਨੂੰ ਦਿੱਕਤ ਹੈ ਤੇ ਐਤਕੀ ਸ਼ਾਇਦ ਸਟੋਰੇਜ ਦੀ ਵੀ ਪ੍ਰੋਬਲਮ ਆਵੇ।
ਤੁਸੀਂ ਝੋਨੇ ਦੀ ਗੱਲ ਕੀਤੀ ਆ, ਮੇਰਾ ਉਹੀ ਸਵਾਲ ਸੀਗਾ ਵੀ ਝੋਨੇ ਦੀ ਸਟੋਰੇਜ ਨੂੰ ਲੈ ਕੇ ਬਹੁਤ ਪ੍ਰੋਬਲਮ ਆ ਰਹੀਆਂ ਜੀ। ਪਹਿਲਾ ਝੋਨਾ ਹੀ ਨਹੀਂ ਚੱਕ ਹੋਇਆ ਜਿਹੜਾ ਪਹਿਲਾਂ ਸਟੋਰ ਕੀਤਾ ਹੋਇਆ ਸੀਗਾ, ਸਟੋਰ ਖਾਲੀ ਨਹੀਂ ਹੋਈ, ਗੋਦਾਮ ਉੱਦਾਂ ਹੀ ਭਰੇ ਪਏ ਨੱਕੋ ਨੱਕ, ਤੇ ਜਿਹੜਾ ਨਵਾਂ ਝੋਨਾ ਆਇਆ ਉਹ ਕਿੱਥੇ ਰੱਖਿਆ ਜਾਣਾ ਜੀ? ਇਹ ਗੋਦਾਮ ਹੀ ਨਹੀਂ ਖਾਲੀ ਹੋ ਰਹੇ ਆ, ਤੇ ਇਹਦੀਆਂ ਤਾਂ ਮੁਸ਼ਕਲਾਂ ਬਹੁਤ ਵੱਧ ਜਾਣਗੀਆਂ।
ਇਹੀ ਚੀਜ਼ ਹੈ ਨਾ ਜੀ, ਗੱਲ ਤਾਂ ਹੁਣ ਇਹੀ ਪਾਲਿਸੀ ਦੀ ਹੈ ਕਿ ਅਸੀਂ ਜਿੱਥੇ ਕਿਹੜੀ ਚੀਜ਼ ਕਿੰਨੀ ਹੈ, ਕਿਸ ਤਰ੍ਹਾਂ ਦੀ ਸਾਡੀ ਰਿਕੁਆਇਰਮੈਂਟ ਹੈਗੀ ਹੈ, ਹੈ ਨਾ, ਸਾਨੂੰ ਉਹ ਡਿਸਾਈਡ ਕਰਨ ਦੀ ਲੋੜ ਹੈ ਵੀ ਕਿੰਨਾ ਕਿਵੇਂ ਰੱਖਣਾ ਹੈ,
ਕਿਉਂ ਫਿਰ ਝੋਨੇ ਦੀ ਇੰਨੀ ਪੈਦਾਵਾਰ ਕਿਉਂ ਉਗਾਈ ਜਾਂਦੇ ਆ? ਵਾਰ-ਵਾਰ ਕਹਿ ਕਹਿ ਕੇ ਝੋਨਾ ਲਾਓ, ਝੋਨਾ ਲਾਓ, ਝੋਨੇ ਦੀ ਇਹਨਾਂ ਦੀ ਖਪਤ ਇੰਨੀ ਹੈ ਨਹੀਂ, ਤੇ ਫਿਰ ਕਿਉਂ ਪਾਣੀ ਕਿਉਂ ਮੁਕਾਈ ਜਾਂਦੇ ਥੱਲੇ ਇੰਨੀ ਇਹਦੀ ਪੈਦਾਵਾਰ ਕਰਾ ਕਰਾ ਕੇ?
ਗੱਲ ਇਹ ਹੈ ਨਾ ਜੀ, ਇੱਥੇ ਜਿਹੜੀ ਅੱਜ ਇਹਨੂੰ ਪੂਰੇ ਚ ਪਿਕਚਰ ਦੇਖੋ, ਕੇਂਦਰ ਦੇ ਵਿੱਚ ਮੈਂ ਕੀ ਕਿਹਾ ਸੀ, 40% ਸ਼ੇਅਰ ਹੈ ਮਾਰਕੀਟ ਦੇ ਵਿੱਚ। ਸਾਡੇ ਕੋਲੇ ਜੇ ਅੱਜ ਵੀ ਅਸੀਂ ਦੇਖੀਏ, ਜਿਹੜਾ ਐਕਸਪੋਰਟ ਹੈ ਨਾ, ਉਹ ਸਾਡਾ ਰਾਅ ਮਟੀਰੀਅਲ ਤੇ ਖੇਤੀ ਜ਼ਿਆਦਾ ਹੈਗਾ, ਠੀਕ ਹੈ, ਤੇ ਉਹਦੇ ਚੋਂ ਸਾਨੂੰ ਫੋਰਨ ਐਕਸਚੇਂਜ ਆਉਂਦੀ ਹੈ ਸੋ ਉਹ ਚੀਜ਼ ਹੈ।
ਜੀ।
ਜਿਹੜੀ ਦੂਜੀ ਗੱਲ ਹੈ, ਪਿੱਛੇ ਤਾਂ ਜਦੋਂ ਕਣਕ ਦੀ ਸ਼ਾਰਟੇਜ ਰਹੀ ਹੈ, ਉਦੋਂ ਝੋਨਾ ਵੀ ਤਾਂ ਜਿਹੜਾ ਚੌਲ ਬਣਾ ਕੇ ਵੀ ਤਾਂ ਵੇਚੇ ਗਏ ਨਾ, ਆਹ 5 ਕਿਲੋ ਵਾਲੇ ਚ, 5 ਕਿਲੋ ਵਾਲੇ ਚ ਦਿੱਤੇ ਗਏ, ਠੀਕ ਹੈ ਨਾ, ਉਹਨੂੰ ਚੇਂਜ ਕੀਤਾ ਗਿਆ ਸੀਗਾ। ਸੋ ਗੱਲ ਇਹ ਹੈ ਕਿ ਅਨਾਜ ਇਸ ਵਕਤ ਵਰਲਡ ਵਾਈਡ 2030 ਤੱਕ ਸ਼ਾਰਟੇਜ ਚੱਲਦੀ ਹੈ। ਸਾਡੀਆਂ ਕਈ ਪਾਲਿਸੀਆਂ ਸਾਨੂੰ ਠੀਕ ਕਰਨ ਦੀ ਲੋੜ ਹੈ ਤੇ ਲੱਭਣ ਦੀ ਲੋੜ ਹੈ ਕਿ ਕਿਹੜੀ ਮਾਰਕੀਟ ਕਿੱਥੇ ਇਹਨੂੰ ਕੱਢ ਕੇ ਟਾਈਮਲੀ ਅਸੀਂ ਇਹਨੂੰ ਐਗਜ਼ਿਟ ਕਰਾ ਦਈਏ, ਠੀਕ ਹੈ ਨਾ। ਆਪਣੀ ਮਾਰਕੀਟ ਕੀ ਕਹਿੰਦੀ ਹੈ, ਕਿੰਨੀ ਕੰਜ਼ੰਪਸ਼ਨ ਹੈਗੀ ਹੈ, ਨਵੀਂ ਕ੍ਰੌਪ ਕੀ ਹੈ। ਦੇਖੋ, ਇੰਨਾ ਕੁ ਪਤਾ ਲੱਗ ਜਾਂਦਾ ਹੁਣ ਆਹ ਨੈਚੁਰਲ ਕਲੈਮਿਟੀ ਆ ਗਈ, ਹੁਣ ਜੇ ਐਤਕੀ ਝੋਨਾ, ਹੁਣ ਇਹ ਦੋ ਚੀਜ਼ਾਂ ਸਰਕਾਰ ਨੂੰ ਅੰਕੜੇ ਬੜੇ ਧਿਆਨ ਨਾਲ ਲੈਣੇ ਪੈਣੇ ਆ Punjab ਦੇ, ਕਿਉਂਕਿ ਜਿਹੜੀਆਂ ਰਿਪੋਰਟਾਂ ਤੁਹਾਡੇ ਵੀ ਅਖਬਾਰ 'ਚ ਛਪੀਆਂ ਹੈਗੀਆਂ, ਹੋਰ ਵੀ 'ਚ ਵੀ ਛਪੀਆਂ ਕਿ ਬਾਹਰੋਂ ਝੋਨਾ ਆ ਕੇ ਵਿਕ ਰਿਹਾ।
ਜੀ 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 ਬਿਲਕੁਲ,
ਠੀਕ ਹੈ ਨਾ? ਉਹ ਝੋਨਾ ਹੁਣ ਜੇ Punjab ਦਾ ਝੋਨਾ ਐਤਕੀ ਕਾਫੀ ਖਰਾਬ ਹੋਇਆ, ਠੀਕ ਹੈ, ਕਿੰਨਾ ਖਰਾਬ ਹੋਇਆ ਹੜ੍ਹਾਂ ਨਾਲ, ਠੀਕ ਹੈ, ਟੋਟਲ ਕਿੰਨਾ ਲੱਗਿਆ ਸੀ, ਕਿੰਨਾ ਖਰਾਬ ਹੋਇਆ ਹੜ੍ਹਾਂ ਨਾਲ, ਤੇ ਮਗਰ ਹੁਣ ਮਾਰਕੀਟ 'ਚ ਆਉਣ ਵਾਲਾ ਅਸੈਸਮੈਂਟ ਤਾਂ ਹੋ ਹੀ ਜਾਂਦੀ ਹੈ ਨਾ ਕਿ ਇੰਨਾ ਝੋਨਾ ਆਉਂਦਾ।
ਹਾਂਜੀ ਹਾਂ, ਹੋ ਜਾਂਦਾ।
ਠੀਕ ਹੈ, ਹੁਣ ਜੇ ਐਤਕੀ ਫੇਰ ਪਿਛਲੇ ਨਾਲੋਂ ਝੋਨਾ ਵੱਧ ਜੇ, ਇਹਦਾ ਮਤਲਬ ਕੀ ਹੈ ਕਿ ਫਿਰ ਇਹਦਾ ਮਤਲਬ ਬਾਹਰੋਂ ਝੋਨਾ ਆ ਕੇ ਵਾਕਿਆ ਹੀ ਵਿਕਿਆ।
ਵਿਕਿਆ, ਬਿਲਕੁਲ।
ਉਹ ਹੋਊਗਾ ਫਿਰ ਇਹਦਾ ਮਤਲਬ।
ਇਹ ਤਾਂ ਗਲਤ ਗੱਲ ਹੈ ਨਾ ਫਿਰ।
ਹਾਂ, ਮਤਲਬ ਇਹ ਹੁਣ ਇੰਪਲੀਮੈਂਟੇਸ਼ਨ ਤੇ ਆਊਗਾ ਕਿ ਫਿਰ ਐਕਸ਼ਨ ਕੀ ਲਿਆ ਜਾਂਦਾ ਹੈ ਕਿ ਜੇ ਸਾਡੀ ਪੈਦਾਵਾਰ ਕਿੰਨੀ ਅਸੀਂ ਟੋਟਲ ਚੀਜ਼ ਲਾਈ, ਕਿੰਨੀ ਖਰਾਬ ਹੋਈ, ਕਿੰਨੀ ਕੁ ਆਉਣ ਵਾਲੀ ਹੈਗੀ ਹੈ ਤੇ ਆਈ ਕਿੰਨੀ ਹੈ, ਉੱਥੇ ਸਾਰੀ ਗੱਲ ਕਲੀਅਰ ਹੋ ਜਾਣੀ ਹੈ।
ਸਮਾਂ ਇਜਾਜ਼ਤ ਨਹੀਂ ਦਿੰਦਾ ਹੋਰ। ਥੋੜ੍ਹਾ ਜਿਹਾ ਜਾਂਦੇ ਜਾਂਦੇ ਇੱਕ ਸਵਾਲ ਆ, ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਦੇ ਭਵਿੱਖ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਕਾਫੀ ਸੰਕਟ 'ਚ ਵੇਖਦਾ ਜੀ, ਕਿਉਂਕਿ ਜਿਹੜੀ ਤੁਸੀਂ ਗੱਲ ਹਰੀ ਕ੍ਰਾਂਤੀ ਦੀ ਵੀ ਕੀਤੀ ਸੀਗੀ ਨਾ, ਇਹ ਸਾਰਾ ਕਾਰਪੋਰੇਟ ਦਾ ਚਲਾਇਆ ਨਰੇਟਿਵ ਹੈ, ਠੀਕ ਹੈ ਜੀ। ਜੇ ਇਹਨੂੰ ਮੈਂ ਸੰਖੇਪ ਜਿਹੀ ਗੱਲ ਕਰਾਂ ਕਿ ਕਿਸੇ ਟਾਈਮ ਤੇ ਅਸੀਂ ਦੇਸੀ ਘਿਓ ਖਾਂਦੇ ਸੀਗੇ, ਦੇਸੀ ਘਿਓ ਨੂੰ ਮਾੜਾ ਕਹਿ ਕੇ ਸਾਨੂੰ ਡਾਲਡਾ ਖਵਾਇਆ ਗਿਆ, ਡਾਲਡੇ ਤੋਂ ਅਗਾਂਹ ਸਾਨੂੰ ਰਿਫਾਈਨਡ ਤੇ ਲਾਇਆ ਗਿਆ, ਫਿਰ ਕਨੋਲਾ ਤੇ ਲਾਇਆ ਗਿਆ, ਠੀਕ ਹੈ, ਰਾਈਸ ਬ੍ਰੈਨ, ਇਹੋ ਜਿਹੇ ਚੀਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਓਲਿਵ ਆਇਲ ਆ ਗਿਆ, ਹੁਣ ਮੋੜ ਕੇ ਦੇਸੀ ਤੇ ਆ ਗਏ। ਜਿੱਥੇ ਜਿੱਥੇ ਕਾਰਪੋਰੇਟ ਦਾ ਕੰਟਰੋਲ ਹੁੰਦਾ ਜਾਂਦਾ, ਉੱਥੇ ਮੋੜ ਕੇ ਚੀਜ਼ ਉਹੀ ਆਉਂਦੀ ਜਾਂਦੀ ਹੈ। ਇੱਕ ਅਗਲਾ ਨਰੇਟਿਵ ਬਾਅਦ ਤਾਂ ਚੱਲ ਪਿਆ, ਇਹ ਹੁਣ ਆਉਣ ਵਾਲੇ ਸਮੇਂ 'ਚ ਉਹ ਕਹਿੰਦੇ ਸਾਨੂੰ ਤਾਂ ਜ਼ਮੀਨ ਦੀ ਲੋੜ ਹੀ ਨਹੀਂ, ਅਸੀਂ ਤਾਂ ਆਪਦੇ 'ਚ ਹੀ ਉਗਾ ਲਾਂਗੇ। ਇਹ ਨਵਾਂ ਨਰੇਟਿਵ, ਉਹ ਕੀ ਕਹਿੰਦੇ ਆ, ਲੈਬ ਗਰੋਨ। ਹੁਣ ਅਮਰੀਕਾ ਦੇ ਵਿੱਚ ਤੁਸੀਂ ਦੇਖੋ, ਠੀਕ ਹੈ, ਲੈਬ ਗਰੋਨ ਮੀਟ ਅਲਾਉ ਹੋ ਗਿਆ, ਲੈਬ ਗਰੋਨ ਮਿਲਕ ਅਲਾਉ ਹੋ ਗਿਆ, ਖੋਜ ਚੱਲ ਰਹੀ ਹੈਗੀ ਹੈ ਕਿ ਲੈਬ ਗਰੋਨ ਆਟਾ ਵੀ।
ਜੀ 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 ਜੀ
ਠੀਕ ਹੈ ਨਾ, ਜਿੱਦਣ ਉਹਨੂੰ ਮਨਜ਼ੂਰੀ
ਲੈਬੋਰਟਰੀ 'ਚ ਤਿਆਰ ਕਰ ਲਿਆ ਕਰਨਗੇ ਸਾਰਾ ਕੁਝ।
ਹਾਂਜੀ, ਉਹ ਕਹਿੰਦੇ ਸਾਨੂੰ ਕੀ ਲੋੜ ਹੈਗੀ ਹੈ, ਅਸੀਂ ਤਾਂ ਭਾਵੇਂ ਆ ਛੋਟੇ ਜਿਹੇ ਗਜਾਂ ਦੇ ਵਿੱਚ ਇੱਕ ਇਮਾਰਤ ਖੜੀ ਕਰੋ, ਉੱਥੇ ਲੈਬੋਰਟਰੀ ਬਣਾਓ, ਉੱਥੇ ਬੈਠੇ ਬਣਾਈ ਜਾਓ।
ਬਸ ਠੀਕ।
ਠੀਕ ਹੈ, ਜਦੋਂ ਕਿਸਾਨ ਖਤਮ ਹੋ ਗਏ,
ਕਿਸਾਨਾਂ ਦੀ ਲੋੜ ਆ ਨਾ ਖੇਤਾਂ ਦੀ ਲੋੜ ਆ,
ਨਾ ਲੋੜ ਹੈ। ਜਿੱਦਣ ਕਿਸਾਨ ਖਤਮ ਹੋ ਗਏ, ਹੁਣ ਉਹ ਕਿੰਨੀ ਕੁ ਦੇਰ ਤੱਕ ਚੱਲ ਸਕੇਗਾ? ਅਖੀਰ ਉਹ ਛੱਡ ਕੇ ਭੱਜੇਗਾ ਨਾ।
ਇਹ ਵੀ ਇੱਕ ਸਵਾਲ ਆ।
ਉਹ ਛੱਡ ਕੇ ਭੱਜੇਗਾ, ਉਦੋਂ ਕਾਰਪੋਰੇਟ ਨੇ ਟੇਕ ਓਵਰ ਕਰ ਲਿਆ। ਜਦੋਂ ਕਾਰਪੋਰੇਟ ਨੇ ਟੇਕ ਓਵਰ ਕਰ ਲਿਆ, ਉਦਣ ਵਾਪਸ ਉਹੀ ਧਰਤੀ ਚੋਂ ਨਿਕਲੀਆਂ ਚੀਜ਼ਾਂ ਚੰਗੀਆਂ ਹੋ ਜਾਣਗੀਆਂ। ਦੂਜੀ ਗੱਲ ਮੇਰੀ ਸਾਰਿਆਂ ਨੂੰ ਇਹੀ ਇੱਕ ਕਹਿਣ ਦੀ ਹੈਗੀ ਹੈ ਕਿ ਥੋੜਾ ਜਿਹਾ ਸੋਚਿਆ ਕਰੋ, ਜਿਹੜੇ ਕੈਮੀਕਲ ਤੁਸੀਂ ਖਾ ਕੇ ਆਪਦੀ ਬਿਮਾਰੀ ਦੂਰ ਕਰਦੇ ਹੋ, ਠੀਕ ਹੈ, ਜਿਹੜੀ ਚੀਜ਼ ਤੁਸੀਂ ਆਪਣੀ ਵਿਟਾਮਿਨ ਖਾ ਕੇ ਆਪਦੇ ਆਪ ਨੂੰ ਹੈਲਦੀ ਰੱਖਦੇ ਹੋ, ਕੀ ਉਹੀ ਬੂਟੇ ਲਈ ਮਾੜੇ ਹੋ ਗਏ?
ਸੋਚ ਹੈ ਕਿ ਤੁਸੀਂ ਖਾ ਵਾਕਿਆ ਹੀ ਘਰ ਦੀ ਕਣਕ ਰਹੇ ਹੋ ਕਿ ਪ੍ਰੋਸੈਸ ਕੀਤੀ ਹੋਈ ਬ੍ਰੈਡ ਜਿਹਦੇ 'ਚ ਪ੍ਰੈਜ਼ਰਵੇਟਿਵ ਤੇ ਹੋਰ ਗਲੂਟਨ ਐਡਡ ਤੇ ਇਹੋ ਜਿਹੀਆਂ ਚੀਜ਼ਾਂ ਨਾਲ ਖਾ ਰਹੇ ਹੋ, ਜਾਂ ਪੈਕਡ ਫੂਡ ਖਾ ਰਹੇ ਹੋ ਜਿਹਦੇ 'ਚ ਸ਼ੈਲਫ ਲਾਈਫ ਹੀ, ਆਟੇ ਦੀ ਸ਼ੈਲਫ ਲਾਈਫ ਤਾਂ ਅੱਧਾ ਦਿਨ ਨਹੀਂ ਹੈਗੀ, ਬ੍ਰੈਡ ਦੀ ਸ਼ੈਲਫ ਲਾਈਫ 7 ਦਿਨ ਦੀ ਹੈ ਜੀ। ਸੋ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਸਾਡਾ ਲਾਈਫ ਸਟਾਈਲ ਗਲਤ ਹੋਇਆ, ਖੁਰਾਕ ਨਹੀਂ ਮਾੜੀ ਹੋਈ ਸਾਡੀ। ਜੇ ਜ਼ਮੀਨ ਖਰਾਬ ਹੋ ਰਹੀ ਹੈ, ਉਹਦੇ 'ਚ ਆਹ ਪਾਣੀ ਦਾ ਯੋਗਦਾਨ ਹੈ, ਜਿਹੜਾ ਸ਼ਹਿਰਾਂ ਦਾ ਪੋਲਿਊਟਡ ਪਾਣੀ ਪਾ ਰਹੇ ਆ, ਉਹਦੇ ਨਾਲ ਜਿਹੜੇ ਆ ਸਾਰੇ ਲੈਡ ਤੇ ਤੁਹਾਡੇ ਆਰਸੈਨਿਕ, ਇਹ ਸਾਰੀਆਂ ਚੀਜ਼ਾਂ ਉਹਦੇ ਚੋਂ ਆ ਰਹੀਆਂ ਹੈਗੀਆਂ। ਸੋ ਸਾਨੂੰ ਅਸੀਂ ਉਧਰ ਕਰਕੇ, ਕਿਉਂਕਿ ਉਧਰ ਧਨਾਢ ਬੰਦੇ ਆ ਜਿਨ੍ਹਾਂ ਦੀ ਚੱਲਦੀ ਹੈ, ਜਿਨ੍ਹਾਂ ਅੱਗੇ ਲੋਕ ਝੁਕਦੇ ਆ, ਸੋ ਅਸੀਂ ਉਧਰ ਨੂੰ ਬੋਲਣਾ ਨਹੀਂ ਚਾਹੁੰਦੇ, ਗੁੱਸਾ ਕੱਢਦੇ ਆ ਕਿਸਾਨ ਤੇ।
ਬਿਲਕੁਲ, ਕਿਸਾਨ ਮਾੜਾ ਆ ਫਿਰ ਵੀ।
ਹਾਂ, ਕਿਉਂਕਿ ਸਾਡੀ ਆਦਤ ਹੈ ਇੱਕ, ਜੇ ਇੱਧਰ ਨਾ ਨਾ ਚੱਲੇ ਤੇ ਇੱਧਰ ਮਾੜੇ ਤੇ ਕੱਢ ਦਿਓ।
ਮਾੜਾ ਧੀੜਾ ਹੀ ਕੰਮ ਆਉਂਦਾ ਇਹਨਾਂ ਦੇ, ਮੁੜ ਕੇ ਮਾੜੇ ਦੇ ਉੱਤੇ ਜ਼ੋਰ ਚੱਲ ਜਾਂਦਾ।
ਹਾਂ, ਉਹਦੇ ਤੇ ਕੱਢ ਦਿਓ।
ਬਿਲਕੁਲ ਬਰਾੜ ਸਾਹਿਬ, ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ ਵਰਲਡ ਫੂਡ ਡੇ ਦੇ ਉੱਤੇ ਕਿਸ ਤਰੀਕੇ ਨਾਲ ਜਦੋਂ ਕਾਲ ਪਿਆ ਤਾਂ Punjab ਨੇ ਆਪਣਾ ਯੋਗਦਾਨ ਪਾਇਆ, ਹਰੀ ਕ੍ਰਾਂਤੀ ਦੇ ਬਾਰੇ ਹੋਰ ਬਹੁਤ ਵਿਸਥਾਰ ਨਾਲ ਗੱਲਾਂ ਕੀਤੀਆਂ ਤੇ ਪ੍ਰੋਗਰਾਮ ਸਾਡਾ ਇੱਥੇ ਸਾਨੂੰ ਸਮਾਪਤ ਕਰਨਾ ਪਵੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਅਵਤਾਰ ਜੀ, ਦਰਸ਼ਕਾਂ ਦਾ ਵੀ।
ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਹਾਨੂੰ ਪਸੰਦ ਆਊਗਾ ਤੇ ਅਗਲੀ ਵਾਰ ਨੂੰ ਹੋਰ ਨਵਾਂ ਵਿਸ਼ਾ ਲੈ ਕੇ ਨਵੇਂ ਪ੍ਰੋਗਰਾਮ ਦੇ ਵਿੱਚ ਦੁਬਾਰਾ ਤੁਹਾਨੂੰ ਲੈ ਕੇ ਜੁੜਾਂਗੇ। ਤਦ ਤੱਕ ਦਿਓ ਇਜਾਜ਼ਤ, ਦੇਖਦੇ ਰਹੋ Ajit WebTV. ਸ਼ੁਕਰੀਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।